ਚੰਗਾ ਬਾਪੂ, ਅਸੀਂ ਚੱਲਦੇ ਹਾਂ।
ਆਪਣਾ ਖਿਆਲ ਰੱਖਿਓ ਬਾਪੂ ਜੀ, ਤੇ ਬੇਬੇ ਦਾ ਵੀ।
ਆ ਲੈ ਫੜ 500।
Thank you ਭਾਜੀ, thank you.
ਲਓ, ਪਾਣੀ ਪੀ ਲਓ। ਥੱਕ ਗਏ ਹੋਣੇ ਨੋਟ ਵੰਡਦੇ ਵੰਡਦੇ।
ਬਾਪੂ ਕਿੱਦਾਂ? ਘਰ 'ਚ ਬੜੀ ਸ਼ਾਂਤੀ ਛਾਈ ਹੈ, ਆ ਵੀ ਚੁੱਪਚਾਪ ਬੈਠਾ ਅੱਜ।
ਕੁਛ ਨਹੀਂ ਪੁੱਤ, ਦਿਓਰ ਭਰਜਾਈ ਆਪਸ ਵਿੱਚ ਹੀ ਲੜ ਪਏ।
ਉਹ ਕੁਝ ਨਹੀਂ ਹੁੰਦਾ, ਮੈਂ ਤੇਰੀ ਭਰਜਾਈ ਨੂੰ ਆਪੇ ਹੀ ਸਮਝਾ ਲੂੰਗਾ। ਤੂੰ ਐਵੇਂ ਨਾ ਮੂੰਹ ਛੋਟਾ ਕਰ।
ਉਹ ਤੈਨੂੰ ਸ਼ਰਮ ਨਾ ਆਈ ਇਹ ਕੰਮ ਕਰਦੇ ਨੂੰ?
ਸ਼ਿੰਦੇ ਪੁੱਤ, ਪੁੱਤ ਤੂੰ ਏਦਾਂ ਨਾ ਕਰਿਆ ਕਰ। ਪੁੱਤ, ਰਾਤ ਗਈ ਬਾਤ ਗਈ, ਏਦਾਂ ਨਾ ਕਰਿਆ ਕਰ ਮੇਰਾ ਪੁੱਤ।
ਬੇਬੇ, ਰਾਤ ਤਾਂ ਚਲ ਗਈ, ਪਰ ਲਾਲੀ ਦੀ ਹਰਕਤ ਹੈ ਨਾ ਮੇਰੇ ਦਿਮਾਗ 'ਚ ਘਰ ਕਰ ਗਈ ਆ, ਤੇ ਹੁਣ ਏਦਾਂ ਨਹੀਂ ਨਿਕਲਦੀ।
ਸ਼ੇਰ ਪੁੱਤ ਮੇਰਾ, ਚਾਹ ਪੀ ਲਾ ਲੈ।
ਆ ਚਾਹ ਆਪਣੇ ਲਾਡਲੇ ਪੁੱਤ ਨੂੰ ਪਿਲਾ ਜਾ ਕੇ।
ਪੁੱਤ, ਲਾਲੀ ਦੀ ਹਰਕਤ ਏਦਾਂ ਦੀ ਤਾਂ ਹੈ ਨਹੀਂ ਸੀ ਜਿਹੜਾ ਤੂੰ ਘਰ ਛੱਡਣ ਦਾ ਫੈਸਲਾ ਲੈ ਲਿਆ।
ਬੇਬੇ, ਇਹੀ ਗੱਲਾਂ ਨਹੀਂ ਮੈਨੂੰ ਤੁਹਾਡੀਆਂ ਚੰਗੀਆਂ ਲੱਗਦੀਆਂ। ਤੁਸੀਂ ਉਹਦੀਆਂ ਗਲਤੀਆਂ ਤੇ ਪਰਦੇ ਪਾਉਂਦੇ ਰਹਿੰਦੇ ਆ। ਦੇਖਿਓ, ਇੱਕ ਦਿਨ ਪਛਤਾਉਂਗੇ ਤੁਸੀਂ ਸਾਰੇ।
ਪੁੱਤ, ਮੈਂ ਲਾਲੀ ਨੂੰ ਤੇਰੇ ਮਾਮੇ ਕੋਲ ਭੇਜ ਦਿੰਨੀ ਆ, ਪਰ ਤੂੰ ਘਰ ਛੱਡਣ ਦਾ ਫੈਸਲਾ ਨਾ ਲੈ। ਪੁੱਤ, ਮੇਰਾ ਕੀ ਪਤਾ ਕਦ ਮੈਂ ਅਗਲੇ ਜਹਾਨ ਤੁਰ ਜਾਵਾਂ।
ਬੇਬੇ, ਜੇ ਮੈਂ ਇਸ ਘਰ ਦੇ ਵਿੱਚ ਰਿਹਾ ਨਾ ਤਾਂ ਅਗਲੇ ਜਹਾਨ ਦੇ ਵਿੱਚ ਕਿਸੇ ਨਾ ਕਿਸੇ ਨੂੰ ਤਾਂ ਜਾਣਾ ਪੈ ਸਕਦਾ। ਸਮਝ ਤਾਂ ਤੂੰ ਗਈ ਹੋਣੀ ਆ ਮੈਂ ਕੀ ਕਹਿਣਾ ਚਾਹੁੰਦਾ। ਇਹਦੇ ਨਾਲੋਂ ਚੰਗਾ ਸਾਨੂੰ ਇੱਥੋਂ ਜਾ ਲੈਣ ਦੇ। ਨਾ ਰੋਕ ਬੇਬੇ ਸਾਨੂੰ, ਨਾ ਰੋਕ।
ਚੰਗਾ ਪੁੱਤ, ਜਿਵੇਂ ਤੁਸੀਂ ਰਾਜੀ ਉਵੇਂ ਹੀ ਕਰ ਲਓ। ਆ ਮੇਰਾ ਕੀ ਆ, ਘੜੀ ਪਲ ਦਾ ਵਸਾਹ ਨਹੀਂ। ਪਰ ਮੇਰਾ ਪੁੱਤ, ਇੱਕ ਵਾਅਦਾ ਕਰ ਮੇਰੇ ਨਾਲ ਕਿ ਮੇਰੀ ਅਰਥੀ ਨੂੰ ਮੋਢਾ ਦੇਣ ਜ਼ਰੂਰ ਆਈ।
ਬੇਬੇ, ਇਦਾਂ ਨਾ ਕਹਿ ਬੇਬੇ, ਇਦਾਂ ਨਾ ਕਹਿ, ਸਾਨੂੰ ਜਾ ਲੈਣ ਦੇ। ਮੈਨੂੰ ਨਾ ਰੋਕ ਬੇਬੇ, ਨਾ ਰੋਕ ਮੈਨੂੰ।
ਪੁੱਤ, ਪੁੱਤ, ਮੇਰੀ ਗੱਲ ਤਾਂ ਸੁਣ।
ਵੀਰੇ, ਵੀਰੇ, ਮੇਰੀ ਇੱਕ ਵਾਰੀ ਗੱਲ ਸੁਣ ਲੈ ਵੀਰੇ।
ਮੈਂ ਤੈਨੂੰ ਕਿਹਾ ਨਾ ਚੁੱਪ ਰਹਿ, ਮੈਂ ਕੋਈ ਬਕਵਾਸ ਨਹੀਂ ਸੁਣਨੀ ਤੇਰੀ।
ਵੀਰੇ, ਜੋ ਮਰਜ਼ੀ ਹੋ ਜਾਵੇ ਵੀਰੇ, ਤੈਨੂੰ ਮੇਰੀ ਗੱਲ ਸੁਣਨੀ ਪੈਣੀ ਵੀਰੇ।
ਦਿਲ ਤਾਂ ਕਰਦਾ ਤੇਰਾ ਗਲਾ ਘੁੱਟ ਕੇ ਤੈਨੂੰ ਮਾਰ ਦੇਵਾਂ।
ਵੀਰੇ, ਜੇ ਤੇਰਾ ਦਿਲ ਕਰਦਾ ਨਾ ਤਾਂ ਮਾਰ ਦੇ ਮੈਨੂੰ ਗਲਾ ਘੁੱਟ ਕੇ, ਮਾਰ ਦੇ। ਬਸ ਬਸ ਮੇਰੀ ਇੱਕ ਵਾਰ ਗੱਲ ਸੁਣ ਲੈ ਵੀਰੇ, ਇੱਕ ਵਾਰੀ ਗੱਲ ਸੁਣ ਲੈ।
ਪਹਿਲਾਂ ਤੇਰੀਆਂ ਹੀ ਗੱਲਾਂ ਸੁਣਦਾ ਆਇਆ, ਅੱਜ ਪਹਿਲੀ ਵਾਰੀ ਮੈਂ ਆਪਣੇ ਦਿਲ ਦੀ ਗੱਲ ਸੁਣੀ ਆ।
ਵੀਰੇ, ਭਾਬੀ ਨੂੰ ਮੈਂ
ਖਬਰਦਾਰ ਜੇ ਜੱਸੀ ਦਾ ਨਾਂ ਵੀ ਆਪਣੀ ਜ਼ੁਬਾਨ ਤੇ ਲਿਆ ਤਾਂ।
ਇਹ ਕੀ ਕਰ ਰਹੇ ਹੋ ਤੁਸੀਂ? ਛੱਡੋ ਇਹਨੂੰ, ਤੁਸੀਂ ਅੰਦਰ ਚਲੋ, ਛੱਡੋ ਇਹਨੂੰ, ਚਲੋ।
ਜੱਸੀ, ਇਹਦੀ ਜ਼ੁਬਾਨ ਤੇ ਤੇਰਾ ਨਾਂ ਆਇਆ ਨਾ, ਮੈਂ ਜਾਨੋਂ ਮਾਰ ਦੇਣਾ।
ਛਿੰਦੇ, ਲਾਲੀ।
ਸ਼ਿੰਦੇ, ਛੱਡ ਦੇ ਲਾਲੀ ਨੂੰ।
ਬਾਪੂ, ਜੇ ਇਹਨੇ ਗਲਤੀ ਕੀਤੀ ਹੈ ਨਾ ਤਾਂ ਇਹਨੂੰ ਸਜ਼ਾ ਜ਼ਰੂਰ ਮਿਲੇਗੀ। ਇਹਨੂੰ ਸਿਰੇ ਵੀ ਮੈਂ ਹੀ ਚੜਾਇਆ ਸੀ, ਇਹਨੂੰ ਸਜ਼ਾ ਵੀ ਮੈਂ ਹੀ ਦਊਂਗਾ।
ਸ਼ਿੰਦੇ, ਤੁਸੀਂ ਜਿੱਥੇ ਜਾਣਾ ਚਾਹੁੰਦੇ ਹੋ ਦਫਾ ਹੋ ਜਾਓ।
ਤੁਸੀਂ ਛੱਡੋ ਇਹਨੂੰ, ਮੈਂ ਨਹੀਂ ਉੱਥੇ ਰਹਿਣਾ ਜਿੱਥੇ ਤੁਹਾਡੇ ਨਾਲ ਇੰਨਾ ਫਰਕ ਹੋਵੇ। ਤੁਹਾਡੇ ਨਾਲ ਸਾਰੇ ਇੰਨਾ ਫਰਕ ਕਰਦੇ। ਚਲੋ ਆਪਾਂ ਚੱਲਦੇ ਹਾਂ ਇੱਥੋਂ।
ਛੱਡ ਦੇ ਲਾਲੀ ਨੂੰ।
ਲਾਲੀ, ਇੱਕ ਗੱਲ ਮੇਰੀ ਯਾਦ ਰੱਖੀ, ਮੇਰੇ ਸਾਹਮਣੇ ਦੁਬਾਰਾ ਨਾ ਆਈ, ਨਹੀਂ ਤਾਂ ਜਿਉਂਦੇ ਨੂੰ ਮਾਰ ਦੂੰ ਤੈਨੂੰ ਮੈਂ। ਠੀਕ ਆ ਬਾਪੂ, ਜਿੱਦਾਂ ਤੂੰ ਚਾਹੁੰਦਾ ਨਾ ਉਦਾਂ ਹੀ ਹੋਊਗਾ।
ਹਿੱਕ ਨਾਲ ਲਾ ਕੇ ਰੱਖ ਲਈ ਹੁਣ ਆਪਣੇ ਲਾਡਲੇ ਪੁੱਤ ਨੂੰ। ਜੱਸੀ, ਆਪਣਾ ਸਮਾਨ ਪੈਕ ਕਰ, ਆਪਾਂ ਨਹੀਂ ਰਹਿਣਾ ਇਸ ਘਰ ਦੇ ਵਿੱਚ ਹੁਣ। ਬਾਪੂ, ਮੇਰੀ ਇੱਕ ਗੱਲ ਯਾਦ ਰੱਖੀ, ਮੈਂ ਇਹਨੂੰ ਬਹੁਤ ਪਿਆਰ ਕਰਕੇ ਦੇਖਿਆ, ਇਹਦੇ ਕਰਕੇ ਨਾ ਤੂੰ ਵੀ ਅੱਖਾਂ 'ਚ ਘਸੁੰਨ ਦੇ ਦੇ ਕੇ ਰਹੂੰਗਾ।
ਨਾਮ ਕੌਰੇ, ਆਪਾਂ ਨੂੰ ਆ ਵੀ ਦਿਨ ਦੇਖਣੇ ਪੈਣੇ ਸੀ।
ਲਾਲੀ ਦੇ ਬਾਪੂ, ਤੁਸੀਂ ਫਿਕਰ ਨਾ ਕਰੋ, ਆਪਾਂ ਕਰ ਵੀ ਕੀ ਸਕਦੇ ਆਂ ਜਦ ਉਹਨੇ ਸਾਡੀ ਕੋਈ ਗੱਲ ਸੁਣੀ ਨਹੀਂ।
ਮੈਂ ਵੀ ਤਾਂ ਉਹਨੂੰ ਗੁੱਸੇ ਦੇ ਵਿੱਚ ਦਫਾ ਹੋਣ ਲਈ ਕਹਿ ਦਿੱਤਾ ਸੀ। ਕੀ ਫਰਕ ਰਹਿ ਗਿਆ ਉਹਦੇ ਵਿੱਚ ਤੇ ਮੇਰੇ ਵਿੱਚ?
ਤੁਸੀਂ ਦਿਲ ਛੋਟਾ ਨਾ ਕਰੋ, ਉਹਦਾ ਕਿਹੜਾ ਆਪਣੇ ਤੋਂ ਬਗੈਰ ਜੀ ਲੱਗਣਾ। ਥੋੜੇ ਕੁ ਦਿਨ ਸ਼ਹਿਰ ਰਹੂਗਾ, ਫਿਰ ਆਪੇ ਆ ਜਾਊ ਵਾਪਸ।
ਹਰਨਾਮ ਕੌਰੇ, ਕਾਸ਼ ਇਸ ਤਰ੍ਹਾਂ ਹੋ ਜਾਵੇ।
ਰੱਬ ਭਲੀ ਕਰੇ।
ਆਪਾਂ ਸ਼ਹਿਰ ਤਾਂ ਆ ਗਏ ਆ, ਪਰ ਰਵਾਂਗੇ ਕਿੱਥੇ?
ਮੈਂ ਹਨੀ ਨੂੰ ਫੋਨ ਕੀਤਾ, ਤੈਨੂੰ ਪਤਾ ਉਹ ਮੇਰੇ ਬਚਪਨ ਦਾ ਦੋਸਤ ਤੇ ਮੈਨੂੰ ਕਿਸੇ ਗੱਲ ਤੋਂ ਨਾ ਨਹੀਂ ਕਰਦਾ। ਉਹ ਕਹਿੰਦਾ ਵੀ ਮੇਰਾ ਇੱਕ ਮਕਾਨ ਪਿਆ ਸ਼ਹਿਰ, ਉੱਥੇ ਚਾਹੇ ਜਿੰਨਾ ਚਿਰ ਮਰਜ਼ੀ ਰਹਿ ਲਓ। ਮੈਂ ਉਹਨੂੰ ਫੋਨ ਕਰਤਾ, ਚਾਬੀ ਲੈ ਕੇ ਆਂਦਾ। ਹੈਲੋ, ਹਾਂ ਹਨੀ, ਹਾਂ ਪਹੁੰਚ ਗਿਆ ਸੀ, ਆ ਜਾਣਾ ਸੀ। ਚੱਲ ਠੀਕ ਆ ਮੇਰਾ ਆਉਂਦਾ ਪਿਆ। ਠੀਕ ਆ।
ਬਹੁਤ ਵਧੀਆ।
ਸ਼ਿੰਦੇ ਵੀਰ, ਕਿਤੇ ਜਲਦਬਾਜ਼ੀ 'ਚ ਗਲਤ ਫੈਸਲਾ ਤਾਂ ਨਹੀਂ ਲੈ ਲਿਆ ਤੁਸੀਂ?
ਨਹੀਂ ਹਨੀ, ਕਈ ਵਾਰ ਬਿਨਾਂ ਸੋਚ ਵਿਚਾਰ ਦੇ ਫੈਸਲੇ ਲੈਣੇ ਪੈਂਦੇ ਆ।
ਮਰਜ਼ੀ ਆ ਭਰਾ ਤੁਹਾਡੀ, ਬਾਕੀ ਜੋ ਤੁਹਾਨੂੰ ਠੀਕ ਲੱਗਦਾ। ਚਲੋ ਆਜੋ, ਅੰਦਰ ਚੱਲਦੇ ਆਂ, ਪਹਿਲਾਂ ਘਰ ਦਿਖਾ ਦਵਾਂ ਤੁਹਾਨੂੰ।
ਚਲ ਠੀਕ ਹੈ।
ਆਜੋ ਆਜੋ।
ਸ਼ਿੰਦੇ ਭਾ, ਜਦੋਂ ਤੱਕ ਤੁਹਾਡੀ ਸੈਟਿੰਗ ਨਹੀਂ ਨਾ ਹੁੰਦੀ, ਤੁਸੀਂ ਇੱਥੇ ਆਰਾਮ ਨਾਲ ਰਹਿ ਸਕਦੇ ਆ ਤੇ ਇਹ ਤੁਹਾਡਾ ਆਪਣਾ ਹੀ ਘਰ ਆ।
ਤੇਰੀ ਬਹੁਤ ਮਿਹਰਬਾਨੀ ਹਨੀ, ਤੂੰ ਸਾਨੂੰ ਰਹਿਣ ਲਈ ਛੱਤ ਦਿੱਤੀ।
ਚਲੋ ਤੁਸੀਂ ਆਰਾਮ ਕਰੋ, ਆਪਾਂ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਮੈਂ ਤੈਨੂੰ ਕਿਹਾ ਸੀ ਨਾ, ਹਨੀ ਮੇਰੇ ਬਚਪਨ ਦਾ ਦੋਸਤ ਆ ਤੇ ਮੈਨੂੰ ਕਿਸੇ ਕੰਮ ਨੂੰ ਨਾ ਨਹੀਂ ਕਹਿੰਦਾ। ਆਪਣੇ ਰਹਿਣ ਨੂੰ ਛੱਤ ਦਾ ਇੰਤਜ਼ਾਮ ਕਰਤਾ ਨਾ।
ਜੱਸੀ, ਆਪਾਂ ਘਰ ਛੱਡ ਕੇ ਆਉਣ ਦਾ ਫੈਸਲਾ ਕਰਕੇ ਕੋਈ ਗਲਤੀ ਤਾਂ ਨਹੀਂ ਕਰ ਲਈ?
ਆਪਾਂ ਕੋਈ ਗਲਤੀ ਨਹੀਂ ਕੀਤੀ। ਪਹਿਲੀ ਗਲਤੀ ਕੀਤੀ ਲਾਲੀ ਨੇ ਤੇ ਦੂਜੀ ਗਲਤੀ ਕੀਤੀ ਬੇਬੇ ਬਾਪੂ ਨੇ, ਉਹਦੀ ਗਲਤੀ ਤੇ ਪਰਦਾ ਪਾ ਕੇ।
ਬਸ ਇਹੀ ਸੋਚ ਕੇ ਤਾਂ ਫਿਰ ਘਰ ਛੱਡਣ ਦਾ ਫੈਸਲਾ ਕੀਤਾ, ਪਰ ਕਿਤੇ ਨਾ ਕਿਤੇ ਘਰ ਛੱਡਣ ਦੀ ਚੀਜ਼ ਤਾਂ ਸੀਨੇ ਵਿੱਚ ਉੱਠਦੀ।
ਤੁਸੀਂ ਫਿਕਰ ਕਿਉਂ ਕਰਦੇ ਹੋ? ਮੈਂ ਤੁਹਾਡੇ ਨਾਲ ਹਾਂ। ਤੁਸੀਂ ਘਰ ਛੱਡਣ ਦਾ ਫੈਸਲਾ ਮੇਰੇ ਕਰਕੇ ਲਿਆ ਸੀ ਨਾ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਤੁਹਾਨੂੰ ਉਸ ਘਰ ਦੀ ਯਾਦ ਕਦੇ ਨਹੀਂ ਆਉਣ ਦੇਵਾਂਗੀ। ਤੁਹਾਡੇ ਹਰ ਦੁੱਖ ਸੁੱਖ 'ਚ ਮੈਂ ਤੁਹਾਡਾ ਹਮੇਸ਼ਾ ਸਾਥ ਦੇਵਾਂਗੀ।
ਬਾਪੂ ਜੀ, ਤੁਸੀਂ ਕਿਉਂ ਰੋਟੀ ਬਣਾਉਣ ਲੱਗ ਪਏ? ਚਲੋ ਛੱਡੋ, ਮੈਂ ਆਪੇ ਬਣਾ ਲੈਣੀ ਆ।
ਉਹ ਲਾਲੀ, ਤੂੰ ਤਾਂ ਕਦੇ ਬਣੀ ਹੋਈ ਰੋਟੀ ਆਪ ਪਾ ਕੇ ਨਾ ਖਾਧੀ, ਤਾਂ ਬਣਾ ਕਿੱਥੋਂ ਲਵੇਂਗਾ? ਵੈਸੇ ਵੀ ਬਹੁਤ ਦੇਰ ਮਾਂ ਦੇ ਹੱਥਾਂ ਦੀਆਂ ਬਣੀਆਂ ਰੋਟੀਆਂ ਖਾ ਲਈਆਂ, ਹੁਣ ਆਪਣੇ ਪਿਓ ਦੇ ਹੱਥਾਂ ਦੀਆਂ ਬਣੀਆਂ ਖਾਵੋ।
ਨਹੀਂ ਬਾਪੂ ਜੀ, ਜਿੰਨਾ ਚਿਰ ਬੇਬੇ ਠੀਕ ਨਹੀਂ ਹੁੰਦੀ, ਮੈਂ ਆਪੇ ਰੋਟੀ ਬਣਾ ਲਿਆ ਕਰਨੀ। ਹੌਲੀ ਹੌਲੀ ਆਪੇ ਬਣਾਉਣੀ ਆ ਜਾਣੀ। ਨਾਲੇ ਮੇਰੀ ਗਲਤੀ ਦੀ ਸਜ਼ਾ ਤੁਸੀਂ ਕਿਉਂ ਭੁਗਤੋ?
ਪਹਿਲਾਂ ਆਪ ਰੋਟੀ ਪਾਉਣੀ ਸਿੱਖ ਲਾ, ਬਣਾਉਣੀ ਫੇਰ ਸਿੱਖ ਲਈ। ਵੈਸੇ ਵੀ ਜੇ ਗਲਤੀ ਤੈਂ ਕੀਤੀ ਹੁੰਦੀ ਨਾ ਲਾਲੀ, ਤਾਂ ਅੱਜ ਇਸ ਘਰ ਦੇ ਵਿੱਚ ਨਾ ਖੜਾ ਹੁੰਦਾ। ਲਾਲੀ, ਇੱਕ ਗੱਲ ਦੱਸਾਂ?
ਹਾਂਜੀ ਬਾਪੂ ਜੀ।
ਜਦੋਂ ਬੰਦਾ ਆਪਣੇ ਆਪ ਨੂੰ ਹਾਲਾਤਾਂ ਦੇ ਅਨੁਸਾਰ ਢਾਲ ਲਵੇ ਨਾ, ਤਾਂ ਬਹੁਤ ਸਾਰੇ ਸਬਕ ਸਿੱਖ ਲੈਂਦਾ ਜ਼ਿੰਦਗੀ ਦੇ, ਤੇ ਬੰਦਾ ਸਾਰੀ ਜ਼ਿੰਦਗੀ ਖੁਸ਼ ਰਹਿੰਦਾ।
ਤੇ ਬਾਪੂ ਜੀ, ਹੁਣ ਦੇ ਹਾਲਾਤ ਇਹ ਕਹਿੰਦੇ ਨੇ ਕਿ ਤੁਸੀਂ ਸਾਡੇ ਲਈ ਸਾਰੀ ਜ਼ਿੰਦਗੀ ਬਹੁਤ ਕੁਝ ਕੀਤਾ ਤੇ ਹੁਣ ਇਹ ਰੋਟੀ ਬਣਾਉਣੀ ਮੈਨੂੰ ਸਿੱਖ ਲੈਣ ਦਿਓ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਸਬਕ ਹੋਵੇਗਾ ਜਿਹੜਾ ਇਹਨਾਂ ਹਾਲਾਤਾਂ ਨੇ ਮੈਨੂੰ ਸਿਖਾਇਆ।
ਗੱਲਾਂ ਤਾਂ ਮੇਰੇ ਪੁੱਤ ਨੂੰ ਬਹੁਤ ਸਿਆਣੀਆਂ ਆਉਣ ਲੱਗ ਪਈਆਂ। ਹੁਣ ਏਦਾਂ ਕਰ ਪੁੱਤ, ਤੂੰ ਰੋਟੀ ਪਾ ਗਰਮ ਗਰਮ ਤੇ ਆਪਣੀ ਬੇਬੇ ਲਈ ਲੈ ਜਾ, ਉਹਨੂੰ ਭੁੱਖ ਲੱਗੀ ਹੋਣੀ ਆ।
ਪਰ ਬਾਪੂ ਜੀ, ਤੁਸੀਂ ਕਿੰਨਾ ਚਿਰ ਸਾਡਾ ਲੇਖਾ ਦੇਈ ਜਾਓਗੇ? ਤੁਸੀਂ ਕੰਮ ਛੱਡੋ, ਤੁਸੀਂ ਆਰਾਮ ਕਰੋ, ਮੈਂ ਆਪੇ ਕਰ ਲੈਣਾ।
ਓਏ ਕੰਜਰਾ, ਹੁਣ ਤੇ ਬਣ ਵੀ ਗਈਆਂ ਆ, ਬਸ ਦੋ ਕੁ ਰੋਟੀਆਂ ਹੋਰ ਲਾਉਣੀਆਂ ਆ। ਤੂੰ ਗਰਮ ਗਰਮ ਰੋਟੀ ਪਾ ਕੇ ਆਪਣੀ ਬੇਬੇ ਨੂੰ ਲੈ ਜਾ।
ਚੰਗਾ ਬਾਪੂ, ਪਰ ਸਵੇਰੇ ਮੈਂ ਬਣਾਉਂਗਾ।
ਚੰਗਾ, ਜੇ ਤੂੰ ਜਲਦੀ ਉੱਠ ਗਿਆ ਤੂੰ ਬਣਾ ਲਈ, ਨਹੀਂ ਤਾਂ ਫਿਰ ਮੈਂ ਤਾਂ ਬਣਾ ਹੀ ਲੈਣੀ ਆ।
ਠੀਕ ਆ ਬਾਪੂ।
ਪੁੱਤ ਲਾਲੀ।
ਹਾਂਜੀ ਬਾਪੂ ਜੀ।
ਆਪਣੀ ਬੇਬੇ ਨੂੰ ਕੋਲ ਬੈਠ ਕੇ ਰੋਟੀ ਖਿਲਾਵੀਂ ਤੇ ਉਹਨੂੰ ਦੁਆ ਵੀ ਦੇ ਦੇਵੀਂ।
ਠੀਕ ਹੈ ਬਾਪੂ ਜੀ, ਠੀਕ ਹੈ ਜੀ।
ਰੋਟੀ ਖਾ ਲਓ।
ਤੁਸੀਂ ਆਪਣੀ ਰੋਟੀ ਵੀ ਨਾਲ ਲੈ ਆਣੀ ਸੀ।
ਮੈਂ ਬਾਅਦ ਚ ਖਾ ਲਾਂਗੀ।
ਉਹ ਜਿੱਦਾਂ ਤੇਰੀ ਖੁਸ਼ੀ, ਬੈਠ ਤਾਂ ਜਾ ਤੇ ਆਪਾਂ ਤਾਂ ਤੇਰੀ ਹਰ ਖੁਸ਼ੀ ਵਿੱਚ ਖੁਸ਼ ਰਹੀਦਾ।
ਅੱਛਾ, ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਤੁਹਾਨੂੰ ਗੱਲ ਪੁੱਛਾਂ?
ਦੱਸ। ਅੱਜ ਤੱਕ ਤੇਰੀ ਕਿਸੇ ਗੱਲ ਦਾ ਗੁੱਸਾ ਕੀਤਾ ਜੋ ਅੱਜ ਕਰੂੰਗਾ? ਦੱਸ ਕੀ ਗੱਲ ਕਰਨੀ?
ਤੁਸੀਂ ਸਵੇਰੇ ਚਲੇ ਜਾਂਦੇ ਹੋ ਸ਼ਾਪ ਤੇ, ਤੇ ਸਾਰਾ ਦਿਨ ਬਾਹਰ ਹੀ ਰਹਿੰਦੇ ਹੋ, ਰਾਤ ਨੂੰ ਘਰ ਆਉਂਦੇ ਹੋ, ਤੇ ਮੈਂ ਸਾਰਾ ਦਿਨ ਘਰੇ ਬੋਰ ਹੋ ਜਾਂਦੀ ਹਾਂ।
ਇਹਦੇ ਵਿੱਚ ਕਿਹੜੀ ਗੱਲ? ਉਹ ਮੇਰੇ ਨਾਲ ਦੁਕਾਨ ਤੇ ਚੱਲ ਪਿਆ ਕਰ।
ਇਹ ਦੁਕਾਨਦਾਰੀ ਮੇਰੇ ਵੱਸ ਦੀ ਗੱਲ ਨਹੀਂ, ਆਪਣੀ ਦੁਕਾਨਦਾਰੀ ਆਪ ਹੀ ਸਾਂਭੋ।
ਉਹ ਫੇਰ ਮੈਂ ਤੇਰੇ ਲਈ ਇਦਾਂ ਦਾ ਕੀ ਕਰਾਂ ਜਿਹੜਾ ਮੇਰੀ ਜਾਨ ਸਾਰਾ ਦਿਨ ਬੋਰ ਨਾ ਹੋਵੇ?
ਮੈਂ ਸੋਚ ਰਹੀ ਸੀ ਮੇਰੀ ਪੜ੍ਹਾਈ ਨਹੀਂ ਕਰਨ ਦਾ ਕੀ ਫਾਇਦਾ ਜੇ ਮੈਂ ਘਰੇ ਬਹਿਣਾ ਸੀ, ਕਿਉਂ ਨਾ ਮੈਂ ਜੌਬ ਕਰ ਲਾਂ।
ਉਹ ਜੌਬ ਵੀ ਤਾਂ ਲੱਭਣੀ ਪੈਣੀ ਹੈ ਨਾ।
ਮੇਰੀ ਇੱਕ ਫਰੈਂਡ ਆ, ਉਹਦੇ ਨਾ ਸਕੂਲ 'ਚ ਇੱਕ ਟੀਚਰ ਦੀ ਲੋੜ ਆ ਤੇ ਤਨਖਾਹ ਵੀ ਵਧੀਆ।
ਅੱਛਾ।
ਕਿਉਂ ਨਾ ਤੂੰ ਜੌਬ ਕਰ ਲਾ।
ਦੱਸ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਆ? ਜੇ ਤੇਰੀ ਸਹੇਲੀ ਨਾਲ ਗੱਲ ਹੋ ਗਈ ਆ ਤਾਂ ਤੂੰ ਜੌਬ ਜੁਆਇਨ ਕਰ ਲੈ। ਉਹ ਮੈਨੂੰ ਤਾਂ ਹਰ ਪਲ ਤੂੰ ਹੱਸਦੀ ਚਾਹੀਦੀ ਹੈ।
ਚਲੋ ਠੀਕ ਹੈ, ਮੈਂ ਸਵੇਰੇ ਸਕੂਲ ਜਾ ਕੇ ਜੁਆਇਨ ਕਰ ਲਾਂਗੀ।
ਰੋਟੀ ਖਾ ਲਈਏ ਹੁਣ ਆਪਾਂ? ਲੈ।
ਆਖਰ ਉਹੀ ਹੋਇਆ ਜੋ ਜੱਸੀ ਚਾਹੁੰਦੀ ਸੀ। ਇੱਕ ਹੱਸਦਾ ਵਸਦਾ ਪਰਿਵਾਰ ਝਾੜੂ ਦੇ ਤੀਲਿਆਂ ਵਾਂਗੂ ਖਿਲਾਰ ਕੇ ਰੱਖ ਦਿੱਤਾ। ਭਰਾਵਾਂ ਦੇ ਵਿੱਚ ਵੈਰ ਪਵਾ ਦਿੱਤਾ। ਇੱਕ ਪੁੱਤ ਨੂੰ ਮਾਪਿਆਂ ਤੋਂ ਦੂਰ ਕਰ ਦਿੱਤਾ। ਇੱਕ ਹੱਸਦਾ ਵਸਦਾ ਪਰਿਵਾਰ ਸੁਫ਼ਨਿਆਂ ਦਾ ਘਰ ਤਬਾਹ ਕਰਕੇ ਰੱਖਤਾ।
ਛੋਟਾ ਬਚਪਨ ਵੱਡੇ ਹਾਸੇ, ਖੁਸ਼ੀਆਂ ਦੇ ਨਾਲ ਭਰਦਾ ਕਾਸੇ। ਨਾਲ ਦੇ ਜਾਏ ਨਾਲ ਜੇ ਹੋਵਣ, ਦੁਨੀਆ ਦੇ ਸਭ ਦੁੱਖ ਇੱਕ ਪਾਸੇ। ਬੇਬੇ ਬਾਪੂ ਤੋਂ ਜਾਵਾਂ ਸਦਕੇ, ਲੱਗਦੇ ਨੇ ਮੈਨੂੰ ਰੱਬ ਤੋਂ ਵੱਧ ਕੇ। ਮੰਗਿਆ ਜਿਹਨੂੰ ਰੱਬ ਤੋਂ ਮੈਂ ਲੜ ਲੜ, ਮੇਰਾ ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ। ਮੇਰਾ ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਘਰ।